ਦੇਖੋ ਪੰਜਾਬ ਦੇ ਅੰਦਰ ਜਿਹੜੇ ਸਰਾਰਤੀ ਅਨਸਰ ਨੇ ਚਾਹੇ ਪੰਜਾਬ ਚ ਬੈਠੇ ਆ ਜਾਂ ਪੰਜਾਬ ਤੋਂ ਬਾਹਰ ਬੈਠੇ ਆ ਉਹਨਾਂ ਨੂੰ ਇੱਕ ਗੱਲ ਦੀ ਸਖਤ ਚੇਤਾਵਨੀ ਹੈ ਔਰ ਮਾਨਜੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਚਾਹੇ ਭਾਵੇਂ ਵਾਰਿਸ ਪੰਜਾਬ ਹੋਵੇ ਚਾਹੇ ਕੋਈ ਵੀ ਹੋਵੇ ਪੰਜਾਬ ਗੁਰੂਆਂ ਦੀ ਧਰਤੀ ਹੈ ਪੰਜਾਬ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ ਪੰਜਾਬ ਦੀ ਸੋਸ਼ਲ ਬਾਉਂਡਿੰਗ ਇੰਨੀ ਸਟਰੋਂਗ ਹੈ ਕਿਸੇ ਨੂੰ ਵੀ ਇੱਥੇ ਪੰਜਾਬ ਦੀ ਸਰਜਮੀ ਦੇ ਉੱਤੇ ਇੱਥੇ ਮੁਹੱਬਤ ਦੇ ਬੂਟੇ ਨੂੰ ਇੱਥੇ ਅਮਨ ਸ਼ਾਂਤੀ ਦੇ ਮਾਹੌਲ ਨੂੰ ਭੰਗ ਕਰਨ ਦੀ ਜਾਜਰ ਦਿੱਤੀ ਜਾਊਗੀ ਸਾਰੇ ਕਾਰਵਾਈ ਕਰਾਂਗੇ ਚਾਕੇ ਜੇਲਾ ਦੇ ਸੁਟੇ ਆ ਹੋਰ ਵੀ ਲੋੜਪੂਰਕ ਸਰਕਾਰੋਂ ਵੀ ਕਰਮੇ ਇਹ ਕਹਿੰਦੇ ਮੇਰੀ ਸਿਕਿਉਰਟੀ ਵਾਪਸ ਲਈ ਮੈਨੂੰ ਜਿਆਦਾ ਖੰਡਾ ਇਹ ਤਾਂ ਜਵਾਬ ਵੈਸੇ ਮਜੀਠੀ ਨੂੰ ਦੇਣਾ ਚਾਹੀਦਾ ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਹੱਲਾ ਬੋਲ ਰਹੀ ਆ ਜਿਉਂ-ਜਿਉਂ ਡਰੱਗਸ ਦੇ ਖਿਲਾਫ ਸਰਕਾਰ ਗਰਾਸ ਰੂਟ ਤੱਕ ਜਾ ਰਹੀ ਆ ਤੇ ਉੋਂ ਤੋਂ ਇਹਨਾਂ ਲੋਕਾਂ ਨੂੰ ਆਪਣੀ ਸੁਰੱਖਿਆ ਦੀ ਚਿੰਤਾ ਪਈ ਆ ਇਹੀ ਇਹੀ ਪ੍ਰੋਬਲਮ ਆ ਕਿ ਇਹ ਮੇਸਾ ਆਪਣੇ ਘਰ ਦੀਆਂ ਚਾਰਦਵਾਰੀਆਂ ਉੱਚੀਆਂ ਕਰਨ ਤੇ ਲੱਗੇ ਰਹਿੰਦੇ ਆ ਆਪਣੇ ਸਖਸ਼ਾ ਦੀ ਮਤਲਬ ਜਿਹੜੀ ਮੰਗ ਕਰਦੇ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਚਿੰਤਾ ਨਹੀਂ ਜੇ ਪੰਜਾਬ ਦੇ ਲੋਕਾਂ ਦੀ ਚਿੰਤਾ ਹੁੰਦੀ ਤਾਂ ਅੱਜ ਅਕਾਲੀ ਦਲ ਹਾਸ਼ੀਏ ਤੇ ਕਿਉਂ ਜਾਂਦਾ ਸੋ ਇਹਨਾਂ ਦੇ ਰਾਜ ਦੇ ਅੰਦਰ ਹੀ ਡਰੱਗਸ ਦੇ ਬੁੱਟੇ ਲੱਗੇ ਆ ਇਹਨਾਂ ਦੇ ਰਾਜ ਦੇ ਅੰਦਰ ਹੀ ਮਾਫੀਆ ਪਣ ਪਿਆ ਇਹੀ ਜਿਹੜੇ ਕੰਡੇ ਜਿਹੜੇ ਆ ਭਗਵੰਤ ਮਾਨ ਦੀ ਸਰਕਾਰ ਨੂੰ ਚੁੱਕਣੇ ਪੈ ਰਿਹਾ ਸੋ ਪੰਜਾਬ ਪੂਰੀ ਤਰ੍ਹਾਂ ਪੀਸ ਆ ਪੰਜਾਬ ਪੂਰੀ ਤਰ੍ਹਾਂ ਮਤਲਬ ਅਮਨ ਦੇ ਵਿੱਚ ਆ ਔਰ ਲਗਾਤਾਰ ਪੰਜਾਬ ਦੇ ਲੋਕਾਂ ਦਾ ਸਰਦਾਰ ਭਗਵੰਤ ਸਨਮਾਨ ਦੇ ਵਿੱਚ ਵੱਡਾ ਅਫਸੋਸ ਹੈ ਉਹ ਹੀ ਉਹ ਤਾਂ ਕਹਿੰਦੇ ਕਿ ਜਿੱਦਾਂ ਫੀ ਮੁਸਲਿ ਸਕਿਉਰਟੀ ਵਾਪਸ ਲਈ ਉਹ ਤੋਂ ਬਾਅਦ ਮੇਰੀ ਵੀ ਸਕਿਉਰਟੀ ਵਾਪਸ ਨਹੀਂ ਕਿ ਦੇ ਨੇ ਮੈਨੂੰ ਵੀ ਉੱਥੇ ਸਵਾਦਤਾ ਹੈ ਇਹ ਪ੍ਰੋਟੋਕਾਲ ਹੈ ਸਕਿਉਰਟੀ ਦਾ ਇਹ ਮਹਿਕਮਾ ਪੁਲਿਸ ਦਾ ਕੰਮ ਹੈਗਾ ਇਹ ਉਹ बार-बार ਉਹਨੂੰ ਉਹਦੀ ਸਟੱਡੀ ਕਰਦੇ ਆ ਜਿੱਥੇ ਕਿਤੇ ਵੀ ਲੋੜ ਪੈਂਦੀ ਜਿੱਥੇ ਦੇਣ ਦੀ ਲੋੜ ਪੈਂਦੀ ਹੈ ਸਕਿਉਰਟੀ ਦਿੰਦੇ ਵੀ ਆ ਜਿੱਥੇ ਨਹੀਂ ਸਕਿਉਰਟੀ ਦੀ ਲੋੜ ਹੁੰਦੀ ਇਹ ਰੁਟੀਨ ਦਾ ਕੰਮ ਨੇ ਦਾ ਥੈਂਕ ਯੂ